ਨਮਸਕਾਰ, Sach Kahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਐਂਟੀ ਟੈਰਰ ਲਾ ਕੇਸ ਦੇ ਵਿੱਚ ਜੇਲ੍ਹ ਵਿੱਚ ਬੰਦ ਨਿਊਜ਼ ਕਲਿੱਕ ਦੇ ਫਾਊਂਡਰ ਪ੍ਰਬੀਰ ਨੂੰ ਮਿਲੀ ਰਾਹਤ। ਸੁਪਰੀਮ ਕੋਰਟ ਨੇ ਗ੍ਰਿਫਤਾਰੀ ਨੂੰ ਦੱਸਿਆ ਅਵੈਧ, ਰਿਹਾਈ ਦੇ ਦਿੱਤੇ ਆਦੇਸ਼। ਦੱਸ ਦਈਏ ਕਿ ਪ੍ਰਬੀਰ ਅਤੇ ਨਿਊਜ਼ ਕਲਿੱਕ ਦੇ HR head Amit Chakraborty ਨੂੰ ਚੀਨ ਤੋਂ ਫੰਡਿੰਗ ਦੇ ਆਰੋਪ ਵਿੱਚ ਪਿਛਲੇ 3 ਅਕਤੂਬਰ ਨੂੰ ਦਿੱਲੀ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਅਮਿਤ ਬਣ ਗਏ ਸਨ ਸਰਕਾਰੀ ਗਵਾਹ। ਪੱਛਮੀ ਬੰਗਾਲ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਚੁਣਾਵੀ ਰੈਲੀ ਨੂੰ ਕੀਤਾ ਸੰਬੋਧਿਤ। ਇਸ ਦਰਮਿਆਨ ਉਹਨਾਂ ਨੇ ਆਖਿਆ ਕਿ ਮਮਤਾ ਬੈਨਰਜੀ ਕਾਂਗਰਸ ਸਿੰਡੀਕੇਟ ਕਹਿੰਦੀ ਹਨ ਕਿ ਧਾਰਾ 370 ਨੂੰ ਨਾ ਹਟਾਓ। ਮੈਂ ਸੰਸਦ ਤੋਂ ਪੁੱਛਿਆ ਕਿ ਕਿਉਂ ਨਾ ਹਟਾਈਏ, ਤਾਂ ਉਹਨਾਂ ਨੇ ਆਖਿਆ ਕਿ ਖੂਨ ਦੀ ਨਦੀਆਂ ਵਹਿ ਜਾਣਗੀਆਂ, 5 ਸਾਲ ਹੋ ਗਏ, ਖੂਨ ਦੀਆਂ ਨਹਿਰਾਂ ਛੱਡੋ, ਕਿਸੇ ਦੀ ਕੰਕੜ ਚਲਾਉਣ ਦੀ ਵੀ ਹਿੰਮਤ ਨਹੀਂ ਬਣੀ। ਮੁੰਬਈ ਦੇ ਘਾਟਕੋਪਰ ਦੇ ਵਿੱਚ ਹੋਰਡਿੰਗ ਡਿੱਗਣ ਦੇ ਮਾਮਲੇ ਵਿੱਚ ਵੱਡੀ ਅਪਡੇਟ। ਤੀਜੇ ਦਿਨ ਵੀ ਰੈਸਕਿਊ ਆਪਰੇਸ਼ਨ ਰਿਹਾ ਜਾਰੀ। ਟੀਮ ਨੇ ਮਲਬੇ ਦੇ ਥੱਲੋਂ ਦੋ ਹੋਰ ਮ੍ਰਿਤਕ ਸ਼ਵਾਂ ਨੂੰ ਕੀਤਾ ਬਰਾਮਦ। ਇਸ ਦੇ ਨਾਲ ਹੀ ਮਰਨ ਵਾਲਿਆਂ ਦਾ ਅੰਕੜਾ ਹੋ ਚੁੱਕਿਆ 16। ਅਧਿਕਾਰੀਆਂ ਨੇ ਦੱਸਿਆ ਕਿ ਪੈਟਰੋਲ ਪੰਪ ਵਿੱਚ ਅੰਡਰਗਰਾਉਂਡ ਫਿਊਲ ਸਟੋਰੇਜ ਟੈਂਕ ਹੋਣ ਦੇ ਕਾਰਨ ਅੱਗ ਲੱਗਣ ਦੀ ਵੀ ਬਣ ਰਹੀ ਸੀ ਸੰਭਾਵਨਾ। ਰਾਜਸਥਾਨ ਦੇ ਵਿੱਚ ਹਿੰਦੁਸਤਾਨ ਕਾਪਰ ਲਿਮਟਿਡ ਦੀ ਕੋਹਿਲਾਨ ਖਦਾਨ ਦੇ ਵਿੱਚ ਫਸੇ 15 ਅਫਸਰਾਂ ਦੇ ਵਿੱਚੋਂ 14 ਨੂੰ ਬਾਹਰ ਕੱਢ ਲਿਆ ਗਿਆ। ਟੀਮ ਨੇ ਹਾਸਲ ਕੀਤੀ ਵੱਡੀ ਸਫਲਤਾ। ਹਾਲਾਂਕਿ ਚੀਫ ਵਿਜੀਲੈਂਸ ਆਫੀਸਰ ਉਪੇਂਦਰ ਪਾਂਡੇ ਦੀ ਹੋ ਚੁੱਕੀ ਹੈ ਮੌਤ। ਉਹਨਾਂ ਦੇ ਪਾਰਥਿਵ ਸਰੀਰ ਨੂੰ ਖੇਤੜੀ ਕਾਪਰ ਕਾਰਪੋਰੇਸ਼ਨ ਹਸਪਤਾਲ ਵਿੱਚ ਲਿਆਂਦਾ ਗਿਆ। ਅਜੇ ਤੱਕ 4 ਰਾਊਂਡ ਵਿੱਚ ਚਲਾਇਆ ਗਿਆ ਰੈਸਕਿਊ ਆਪਰੇਸ਼ਨ। ਬਚਾਏ ਗਏ ਅਫਸਰਾਂ ਦੇ ਵਿੱਚੋਂ 7 ਜ਼ਖਮੀਆਂ ਨੂੰ ਜੈਪੁਰ ਦੇ ਪ੍ਰਾਈਵੇਟ ਹਸਪਤਾਲ ਵਿੱਚ ਕਰਵਾਇਆ ਗਿਆ ਭਰਤੀ। Uttarakhand ਦੇ ਵਿੱਚ ਚਾਰ ਧਾਮ ਯਾਤਰਾ ਦਰਮਿਆਨ ਹੁਣ ਤੱਕ 11 ਲੋਕਾਂ ਦੀ ਮੌਤ। ਕਮਿਸ਼ਨਰ ਵਿਨੇ ਸ਼ੰਕਰ ਪਾਂਡੇ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੀ ਉਮਰ 50 ਤੋਂ ਜ਼ਿਆਦਾ ਸੀ। 4 ਨੂੰ ਡਾਇਬੀਟੀਜ਼ ਦੇ ਨਾਲ-ਨਾਲ ਬਲੱਡ ਪ੍ਰੈਸ਼ਰ ਦੀ ਵੀ ਸੀ ਸ਼ਿਕਾਇਤ। ਸਾਰੇ ਰਾਜਾਂ ਦੀ ਪੁਲਿਸ ਮਹਾਨਿਦੇਸ਼ਕ ਨੂੰ ਲਿਖਿਆ ਗਿਆ ਪੱਤਰ, ਜਿਸ ਵਿੱਚ ਅਪੀਲ ਕੀਤੀ ਗਈ ਹੈ ਕਿ ਚਾਰ ਧਾਮ ਯਾਤਰਾ ਦੇ ਲਈ 31 ਮਈ ਤੱਕ ਕਿਸੇ ਵੀ VIP ਦੀ ਨਹੀਂ ਹੋਵੇਗੀ ਐਂਟਰੀ। ਸ਼ਰਾਬ ਨੀਤੀ ਕੇਸ ਦੇ ਵਿੱਚ ਦਿੱਲੀ ਦੇ ਸਾਬਕਾ ਡਿਪਟੀ ਸੀਐਮ ਮਨੀਸ਼ ਸਿਸੋਦੀਆ ਦੀ ਜੁਡੀਸ਼ੀਅਲੀ ਕਸਟਡੀ 30 ਮਈ ਤੱਕ ਵਧਾ ਦਿੱਤੀ ਹੈ। ਰਾਊਜ਼ ਐਵੇਨਿਊ ਕੋਰਟ ਵਿੱਚ ਸੁਣਵਾਈ ਦਰਮਿਆਨ ਮਾਨਯੋਗ ਨਿਆਂਇਧੀਸ਼ਾਂ ਨੇ ਆਖਿਆ ਕਿ ਮਨੀਸ਼ ਦੇ ਖਿਲਾਫ ਈਡੀ ਕੇਸ ਵਿੱਚ 30 ਮਈ ਨੂੰ ਆਰੋਪ ਤੈਅ ਕੀਤੇ ਜਾਣਗੇ। ਸਿਸੋਦੀਆ ਨੇ ਆਰੋਪਾਂ ਤੇ ਬਹਿਸ ਰੋਕਣ ਦੇ ਲਈ ਇੱਕ ਯਾਚਿਕਾ ਦਿੱਲੀ ਹਾਈ ਕੋਰਟ ਵਿੱਚ ਵੀ ਦਾਇਰ ਕੀਤੀ ਹੈ। ਇਸ ਤੇ 24 ਮਈ ਨੂੰ ਹੋਏਗੀ ਅਗਲੇਰੀ ਸੁਣਵਾਈ। ਆਗਰਾ ਵਿੱਚ ਏਅਰਫੋਰਸ ਨੇ 1500 ਫੀਟ ਦੀ ਉਚਾਈ ਤੋਂ ਥੱਲੇ ਗਿਰਾਇਆ ਹਸਪੀਟਲ। ਡਿੱਗਣ ਦੇ ਬਾਅਦ ਹਸਪੀਟਲ ਦਾ ਸਟਰਕਚਰ ਇਲਾਜ ਦੇ ਲਈ 8 ਮਿੰਟ ਦੇ ਵਿੱਚ ਹੋ ਗਿਆ ਤਿਆਰ। ਦੱਸ ਦਈਏ ਕਿ ਇੱਕ ਤਰ੍ਹਾਂ ਦਾ ਇਹ portable hospital ਹੈ। ਇਸ ਦਾ ਨਾਮ ਭੀਸ਼ਮ ਰੱਖਿਆ ਗਿਆ ਹੈ। ਵਾਯੂ ਸੈਨਾ ਨੇ ਪਹਿਲੀ ਵਾਰ ਹਸਪੀਟਲ ਨੂੰ ਜ਼ਮੀਨ ਤੇ ਉਤਾਰਨ ਦਾ ਸਫਲ ਪ੍ਰਸ਼ਿਕਸ਼ਣ ਕੀਤਾ ਹੈ ਅਤੇ ਇਸ ਹਸਪੀਟਲ ਨੂੰ ਐਮਰਜੈਂਸੀ ਦੇ ਵਿੱਚ ਕਿਸੇ ਵੀ ਦੁਰਗਮ ਸਥਾਨਾਂ ਤੇ ਪਹੁੰਚਾਇਆ ਜਾ ਸਕੇਗਾ। ਹਸਪੀਟਲ ਦਾ ਵਜ਼ਨ 720 ਕਿਲੋਗ੍ਰਾਮ ਹੈ।
ਹਰਿਆਣਾ ਦੇ ਨੂੰਹ ਵਿੱਚ ਪੁਲਿਸ ਦੀ ਅਪਰਾਧ ਜਾਂਚ ਸ਼ਾਖਾ ਦੀ ਰਾਤ ਨੂੰ ਕੁਖਿਆਤ ਬਦਮਾਸ਼ਾਂ ਦੇ ਨਾਲ ਹੋਈ ਮੁੱਠਭੇੜ। ਬਦਮਾਸ਼ ਨੇ ਪੁਲਿਸ ਦੇ ਨਾਲ ਘਿਰਿਆ ਦੇਖ ਦਾਗੀ ਗੋਲੀਆਂ, ਪੁਲਿਸ ਨੇ ਵੀ ਜਵਾਬੀ ਫਾਇਰ ਕੀਤੀ। ਇੱਕ ਗੋਲੀ ਬਦਮਾਸ਼ ਦੇ ਪੈਰ ਵਿੱਚ ਲੱਗੀ, ਪੁਲਿਸ ਨੇ ਇਸ ਦੇ ਬਾਅਦ ਉਸ ਨੂੰ ਦਬੋਚ ਲਿਆ। ਉਸ ਦੀ ਪਹਿਚਾਣ ਇਮਰਾਨ ਨਿਵਾਸੀ ਤਿਰਵਾੜਾ ਦੇ ਤੌਰ ਤੇ ਹੋਈ ਹੈ। ਉਸ ਤੇ ਹੱਤਿਆ ਦੇ ਪ੍ਰਯਾਸ, ਲੁੱਟਪਾਟ ਅਤੇ ਹੋਰ ਵੀ ਸੰਗੀਨ ਵਾਰਦਾਤਾਂ ਵਿੱਚ ਦਰਜ ਹਨ ਕੇਸ। ਹਰਿਆਣਾ, ਪੰਜਾਬ, ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਦੇ ਵਿੱਚ ਚੁਣਾਵੀ ਮਾਹੌਲ ਗਰਮਾਇਆ। ਹਰਿਆਣਾ ਦੇ ਵਿੱਚ ਨਾਮਜ਼ਦਗੀ ਵਾਪਸੀ ਦੇ ਬਾਅਦ 10 ਲੋਕ ਸਭਾ ਸੀਟਾਂ ਤੇ 223 ਉਮੀਦਵਾਰ ਬਚੇ। ਉੱਥੇ ਕਰਨਾਲ ਵਿਧਾਨ ਸਭਾ ਸੀਟ ਤੋਂ ਜਿਮਨੀ ਚੋਣਾਂ ਵਿੱਚ ਮੁੱਖ ਮੰਤਰੀ ਨਾਇਬ ਸੈਣੀ ਸਣੇ 9 ਉਮੀਦਵਾਰ ਮੈਦਾਨ ਵਿੱਚ। ਦੱਸ ਦਈਏ ਕਿ ਲੋਕ ਸਭਾ ਤੇ ਵਿਧਾਨ ਸਭਾ ਜਿਮਨੀ ਚੋਣਾਂ ਦੇ ਲਈ 25 ਮਈ ਨੂੰ ਹੋਣਾ ਹੈ ਮਤਦਾਨ। ਇੱਕ ਤਰਫ ਜਿੱਥੇ ਨਿਰਵਾਚਨ ਆਯੋਗ ਨੇ ਪੰਜਾਬ ਵਿੱਚ ਚੋਣ ਨੂੰ ਸ਼ਾਂਤੀਪੂਰਨ ਤਰੀਕੇ ਦੇ ਕਰਵਾਉਣ ਦੇ ਲਈ ਪੂਰੀ ਤਾਕਤ ਝੋਂਕੀ ਹੋਈ ਹੈ, ਉੱਥੇ ਦੂਜੇ ਪਾਸੇ ਖਾਲਿਸਤਾਨੀ ਅੱਤਵਾਦੀ ਅਤੇ ਸਿੱਖ ਫੋਰ ਜਸਟਿਸ ਦੇ ਮੁਖੀ ਪੰਨੂ ਨੇ ਧਮਕੀ ਦਿੱਤੀ ਹੈ ਕਿ ਚੋਣਾਂ ਵਾਲੇ ਦਿਨ ਪੰਜਾਬ ਸੂਬੇ ਦੇ ਸਾਰੇ ਪੋਲਿੰਗ ਬੂਥ ਅਤੇ ਪੋਲਿੰਗ ਸਟੇਸ਼ਨ ਉਸ ਦੇ ਨਿਸ਼ਾਨੇ ਤੇ ਹੋਣਗੇ। ਕਿਸੇ ਵੀ ਪੋਲਿੰਗ ਬੂਥ ਤੇ ਹੋ ਸਕਦਾ ਵੱਡਾ ਧਮਾਕਾ। ਇਸ ਮੈਸੇਜ ਦੇ ਬਾਅਦ ਪੂਰੀ ਤਰ੍ਹਾਂ ਤੋਂ ਸਮੁੱਚੇ ਪੰਜਾਬ ਭਰ ਵਿੱਚ ਸੁਰੱਖਿਆ ਦੇ ਮੱਦੇਨਜ਼ਰ ਕਰ ਦਿੱਤਾ ਅਲਰਟ ਜਾਰੀ। ਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।